ਇਹ ਖਬਰ
ਧੁੱਪ ਦੇ ਨਾਲ ਉਹਦਾ weight ਘਟਦਾ ਕਣਕ ਦਾ ਜਾਂ ਕੋਈ ਇਹਦੇ ਵਿੱਚ ਹੋਰ ਕਟੌਤੀ ਪੈਂਦੀ ਹੈ ਤੇ ਉਹ ਸਾਰੀ ਦੀ ਸਾਰੀ ਜਿਹੜੇ ਇੱਥੇ ਮਜ਼ਦੂਰ ਬਿਨਾਂ ਵਜ੍ਹਾ ਜਿਨ੍ਹਾਂ ਨੂੰ ਪੈਸਾ ਧੇਲਾ ਨਹੀਂ ਮਿਲਣਾ, ਜਿਹੜੇ ਰਾਖੀ ਤੇ ਬੈਠੇ ਆ, ਇਹ ਕਟੌਤੀ ਵੀ ਉਹਨਾਂ ਨੂੰ ਪਾਉਣੀ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਬੈਠਿਆਂ ਨੂੰ ਬੋਰੀਆਂ ਤੇ ਜਿਹੜਾ ਉਹ ਚੋਰ ਬਣਾਇਆ ਜਾਂਦਾ ਵੀ ਬਾਈ ਤੁਹਾਡੀ ਤੁਸੀਂ ਬੈਠੇ ਸੀਗੇ ਤਾਂ ਵੀ ਕਣਕ ਕਿਵੇਂ ਘਟ ਗਈ।
ਮੰਡੀਆਂ 'ਚ ਜਿਹੜੇ ਮਹੀਨਾ ਮਹੀਨਾ ਬਿਨਾਂ ਮਤਲਬ ਪੈਸਾ ਲਿਆ ਵੀ ਫ੍ਰੀ ਦੀ ਜਿਹੜੀ ਰਾਖੀ ਕਰ ਰਹੇ ਮਜ਼ਦੂਰ, ਉਹ ਰੁਲ ਰਹੇ, ਉਹਨਾਂ ਦੀ ਕੋਈ ਪਰਵਾਹ ਨਹੀਂ ਗੀ। ਬਾਕੀ ਸਿਆਸੀ ਪਾਰਟੀਆਂ ਵਾਸਤੇ ਵੀ ਇਹ ਕੋਈ ਮੁੱਦਾ ਨਹੀਂ, ਉਹ ਚੋਣਾਂ ਦੇ ਪ੍ਰਚਾਰ 'ਚ ਲੱਗੇ ਹੋਏ ਆ, ਪਰ ਉਹ ਕੀ ਮਜ਼ਦੂਰਾਂ ਨੂੰ ਵੋਟ ਨਹੀਂ ਸਮਝਦੇ ਕਿ ਜਿਹੜੀ ਮਜ਼ਦੂਰਾਂ ਦੀ ਮੰਡੀਆਂ ਦੇ ਵਿੱਚ ਖੱਜਲ ਖਰਾਬੀ ਹੋ ਰਹੀ ਹੈਗੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਖਰੀਦੀ ਗਈ ਕਣਕ ਚੁੱਕਣ ਨੂੰ ਲੈ ਕੇ ਕਲੇਸ਼ ਵੱਧਦਾ ਜਾ ਰਿਹਾ ਹੈ। ਕੱਲ੍ਹ ਅਸੀਂ ਦੋ ਪਿੰਡਾਂ ਦੀ ਖਬਰ ਦਿਖਾਈ ਸੀ ਤੇ ਉਸ ਤੋਂ ਬਾਅਦ ਵੱਖ-ਵੱਖ ਮੰਡੀਆਂ ਦੇ ਵਿੱਚੋਂ ਲਗਾਤਾਰ ਫੋਨ ਆ ਰਹੇ ਆ, ਚਾਹੇ ਉਹ ਮੰਡੀ ਕੋਟਕਪੂਰਾ ਦੀ ਹੋਵੇ, ਚਾਹੇ ਧੂੜਕੋਟ ਦੀ ਹੋਵੇ, ਚਾਹੇ ਸਾਦਕ ਦੀ ਹੋਵੇ ਜਾਂ ਦੀਪ ਸਿੰਘ ਵਾਲਾ ਦੀ। ਹਰ ਮੰਡੀ ਚੋਂ ਇੱਕੋ ਹੀ ਆਵਾਜ਼ ਆ ਰਹੀ ਆ ਕਿ ਪਿਛਲੇ ਪੰਦਰਾਂ ਪੰਦਰਾਂ ਦਿਨਾਂ ਤੋਂ ਉੱਥੋਂ ਕਣਕ ਦੀ ਲਿਫਟਿੰਗ ਨਹੀਂ ਹੋ ਰਹੀ ਤੇ ਅੰਬਾਰ ਲੱਗੇ ਪਏ ਆ ਬੋਰੀਆਂ ਦੇ। ਵੱਖ-ਵੱਖ ਕਿਸਾਨ ਜਥੇਬੰਦੀਆਂ, ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਇਸ ਮਾਮਲੇ ਵਿੱਚ ਹੁਣ ਖੁੱਲ੍ਹ ਕੇ ਸਾਹਮਣੇ ਆਉਣ ਲੱਗੀਆਂ ਤੇ ਲਿਫਟਿੰਗ ਠੇਕੇਦਾਰ ਤੇ ਪ੍ਰਸ਼ਾਸਨ ਤੇ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਬੋਲ ਰਹੀਆਂ। ਦੂਜੇ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਨੇ ਇਸ ਮਾਮਲੇ ਨੂੰ ਅੱਜ ਕਾਫੀ ਗੰਭੀਰਤਾ ਨਾਲ ਲਿਆ ਏ ਤੇ ਉਹਨਾਂ ਨੂੰ ਵੱਖ-ਵੱਖ ਮੰਡੀਆਂ ਚੋਂ ਆ ਰਹੀਆਂ ਸ਼ਿਕਾਇਤਾਂ ਤੋਂ ਬਾਅਦ ਉਹਨਾਂ ਨੇ ਸਖਤ ਹਦਾਇਤ ਕਰ ਦਿੱਤੀ ਹੈ ਤੇ ਮੰਡੀਆਂ ਵਿੱਚੋਂ ਕਣਕ ਚੁਕਾਉਣ ਲਈ ਜ਼ਿੰਮੇਵਾਰ ਅਧਿਕਾਰੀਆਂ ਨੂੰ, ਐਫ ਸੀ ਆਈ ਨੂੰ ਤੇ ਠੇਕੇਦਾਰ ਨੂੰ ਲਿਖਤੀ ਰੂਪ ਵਿੱਚ ਵੀ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦੇ ਦਿੱਤੀ ਹੈ ਕਿ ਮੰਡੀਆਂ ਦਾ ਇਹ ਮਾਮਲਾ ਤੁਰੰਤ ਨਿਪਟਾਇਆ ਜਾਵੇ ਤੇ ਮੰਡੀਆਂ ਖਾਲੀ ਕੀਤੀਆਂ ਜਾਣ।
ਦੀਪ ਸਿੰਘ ਵਾਲਾ ਦੀ ਅਨਾਜ ਮੰਡੀ ਦੇ ਵਿੱਚ ਖੜੇ ਆ ਜੀ ਕਿ ਪੰਜਾਬ ਸਰਕਾਰ ਜਿਵੇਂ ਕਹਿ ਰਹੀ ਹੈ ਕਿ ਲਗਾਤਾਰ ਅਸੀਂ ਵੀ ਖਰੀਦ ਕਰਕੇ ਕਣਕ ਦੀ ਤੇ ਨਾਲ ਦੀ ਨਾਲ ਜਿਹੜਾ ਮੰਡੀਆਂ 'ਚੋਂ ਮਾਲ ਚੱਕ ਰਹੇ ਆ। ਲਗਭਗ ਇੱਕ ਮਹੀਨੇ ਦੇ ਕਰੀਬ ਹੋ ਚੱਲਿਆ ਬੋਰੀਆਂ ਤੁੱਲੀਆਂ ਪਈਆਂ ਨੂੰ, ਹਾਲੇ ਤਾਈਂ ਦਾਣਾ ਮੰਡੀ ਦੇ ਵਿੱਚੋਂ ਜਿਹੜੀਆਂ ਚੱਕੀਆਂ ਨਹੀਂ ਗਈਆਂ ਗੀਆਂ। ਸਰਕਾਰ ਨੇ ਤਾਂ ਇਹ ਕਹਿਤਾ ਕਿ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਕਿਸਾਨਾਂ ਦੀ ਫਸਲ ਖਰੀਦ ਲਾਂਗੇ। ਫਸਲ ਕਿਸਾਨ ਇੱਥੋਂ ਭਰਾ ਕੇ ਦਾਣਾ ਮੰਡੀ ਦੇ ਵਿੱਚੋਂ ਬੋਰੀਆਂ ਇੱਥੇ ਪਈਆਂ ਨੇ, ਸਰਕਾਰ ਬੋਰੀਆਂ ਚੱਕਣ ਦਾ ਨਾਂ ਨਹੀਂ ਲੈਂਦੀ। ਜਿਹੜੇ ਇੱਥੇ ਮਜ਼ਦੂਰ ਕੰਮ ਕਰਦੇ ਆ, ਇੱਕ ਤਾਂ ਉਹਨਾਂ ਨੂੰ ਰੇਟ ਬਹੁਤ ਘੱਟ ਮਿਲਦੇ ਆ, ਉਹ ਲਗਾਤਾਰ ਘੱਟੋ ਘੱਟ ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਜਿਹੜੇ ਉਹ ਮੰਡੀਆਂ ਦੇ ਵਿੱਚ ਰੁਲਦੇ ਰਹਿੰਦੇ ਆ। ਉਹਨਾਂ ਨੂੰ ਜਿੰਨੇ ਕੁ ਪੈਸੇ ਬਣੇ ਹੁੰਦੇ ਆ ਸਰਕਾਰੀ ਰੇਟਾਂ ਦੇ ਮੁਤਾਬਕ ਵੀ ਪੂਰਾ ਸਰਕਾਰੀ ਰੇਟ ਨਹੀਂ ਮਿਲਦਾ, ਉਹਨਾਂ ਦੇ ਪੱਲੇ ਸੌ ਡੇਢ ਸੌ ਰੁਪਈਆ ਦਿਹਾੜੀ ਜਿਹੜੀ ਉਹ ਸੀਜ਼ਨ ਦੀ ਪੈਂਦੀ ਆ। ਲਗਾਤਾਰ ਪੰਦਰਾਂ ਪੰਦਰਾਂ ਦਿਨਾਂ ਤੋਂ ਆ ਬੋਰੀਆਂ ਦੀ ਰਾਖੀ ਜਿਹੜੇ ਉਹ ਬੈਠੇ ਹੋਏ ਆ, ਜਿਨ੍ਹਾਂ ਦੀ ਇੱਕ ਵੀ ਪੰਜੀ ਨਹੀਂ ਉਹਨਾਂ ਨੂੰ ਮਿਲਣੀ ਗੀ ਤੇ ਉਹਨਾਂ ਦੀ ਲਗਾਤਾਰ ਜਿਹੜੀ ਕਿਰਤ ਦੀ ਲੁੱਟ ਕੀਤੀ ਜਾ ਰਹੀ ਆ। Faridkot ਦੇ ਵਿੱਚ ਜਿਹੜਾ ਪ੍ਰਾਈਵੇਟ ਠੇਕੇਦਾਰ ਆ, ਉਹ ਲਗਾਤਾਰ ਆਪਦੀਆਂ ਗੱਡੀਆਂ ਜਿਹੜੀਆਂ ਉਹਦੀਆਂ ਨਿੱਜੀ ਆ ਤੇ ਨਿੱਜੀ ਉਹਦੀ ਜਿਹੜੀ ਲੇਬਰ ਆ, ਉਹ ਆਪਦੀਆਂ ਗੱਡੀਆਂ ਲਵਾ ਰਿਹਾ। ਦੂਸਰੀਆਂ ਗੱਡੀਆਂ ਜਿਹੜੀਆਂ ਉਹ ਜਾ ਕੇ ਚਾਰ ਚਾਰ ਪੰਜ ਪੰਜ ਦਿਨ ਖੜੀਆਂ ਰਹਿੰਦੀਆਂ, ਫਿਰ ਗੱਡੀਆਂ ਵਾਲੇ ਜਿਹੜੇ ਉਹ ਦਾਣਾ ਮੰਡੀਆਂ ਨਹੀਂ ਮੂੰਹ ਨਹੀਂ ਕਰਦੇਗੇ। ਡੀਸੀ ਨੂੰ ਵੀ ਵਾਰ-ਵਾਰ ਲੋਕਾਂ ਨੇ ਕਿਹਾ Faridkot ਦੇ ਨੂੰ ਕਿ ਮੰਡੀਆਂ ਦੇ ਵਿੱਚ ਮਜ਼ਦੂਰਾਂ ਦੀ ਹਾਲਤ ਆ ਜਿਹੜੀ ਉਹ ਬਹੁਤ ਮਾੜੀ ਆ, ਉਹਨਾਂ ਦੇ ਬਹੁਤ ਉਹਨਾਂ ਨੂੰ ਜਿਹੜੀ ਉਹਨਾਂ ਦੀ ਕਿਰਤ ਦੀ ਲੁੱਟ ਹੋ ਰਹੀ ਆ, ਲਗਾਤਾਰ ਉਹਨਾਂ ਨੂੰ ਜਿਹੜਾ ਮਜ਼ਦੂਰਾਂ ਨੂੰ ਘਾਟਾ ਪੈ ਰਿਹਾ, ਇਸ ਪਾਸੇ ਧਿਆਨ ਦਿੱਤਾ ਜਾਵੇ। ਪਰ ਇਸ ਪਾਸੇ ਨਾ ਤਾਂ ਕੋਈ ਸਰਕਾਰ ਨੇ ਧਿਆਨ ਦਿੱਤਾ ਤੇ ਨਾ ਹੀ Faridkot ਦਾ ਡੀਸੀ ਜਿਹੜਾ ਉਹ ਧਿਆਨ ਦੇ ਰਿਹਾ। ਲਗਾਤਾਰ ਮਜ਼ਦੂਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਇੱਥੇ ਦਾਣਾ ਮੰਡੀਆਂ ਦੇ ਵਿੱਚ ਕੀਤਾ ਜਾ ਰਿਹਾ। ਜੇਕਰ ਇੱਥੇ ਪਏ ਗੱਟੇ ਧੁੱਪ ਦੇ ਨਾਲ ਉਹਦਾ weight ਘਟਦਾ ਕਣਕ ਦਾ ਜਾਂ ਕੋਈ ਇਹਦੇ ਵਿੱਚ ਹੋਰ ਕਟੌਤੀ ਪੈਂਦੀ ਹੈ ਤੇ ਉਹ ਸਾਰੀ ਦੀ ਸਾਰੀ ਜਿਹੜੇ ਇੱਥੇ ਮਜ਼ਦੂਰ ਬਿਨਾਂ ਵਜ੍ਹਾ ਜਿਨ੍ਹਾਂ ਨੂੰ ਪੈਸਾ ਧੇਲਾ ਨਹੀਂ ਮਿਲਣਾ, ਜਿਹੜੇ ਰਾਖੀ ਤੇ ਬੈਠੇ ਆ, ਇਹ ਕਟੌਤੀ ਵੀ ਉਹਨਾਂ ਨੂੰ ਪਾਉਣੀ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਬੈਠਿਆਂ ਨੂੰ ਬੋਰੀਆਂ ਤੇ ਜਿਹੜਾ ਉਹ ਚੋਰ ਬਣਾਇਆ ਜਾਂਦਾ ਵੀ ਬਾਈ ਤੁਹਾਡੀ ਤੁਸੀਂ ਬੈਠੇ ਸੀਗੇ ਤਾਂ ਵੀ ਕਣਕ ਕਿਵੇਂ ਘਟ ਗਈ। ਜਦੋਂ ਕਣਕ ਤਾਂ ਬਈ ਇੱਥੇ ਘਟਣੀ ਘਟਣੀ ਆ, ਜਦੋਂ ਕਈ ਕਈ ਦਿਨਾਂ ਤੋਂ ਜਿਹੜੇ ਭਰੇ ਹੋਏ ਆ ਗੱਟੇ। ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਡੀਸੀ Faridkot ਨੂੰ ਇਹ ਕਹਿ ਰਹੇ ਹਾਂ ਕਿ ਜਲਦ ਤੋਂ ਜਲਦ ਆ ਜਿਹੜਾ ਮੰਡੀਆਂ ਦੇ ਵਿੱਚੋਂ ਮਾਲ ਚੁਕਾਇਆ ਜਾਵੇ, ਨਹੀਂ ਤੇ ਮਜਬੂਰ ਹੋਵਾਂਗੇ ਅਸੀਂ ਸੰਘਰਸ਼ ਕਰਨ ਵਾਸਤੇ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਦੀਪ ਸਿੰਘ ਵਾਲਾ ਦੀ ਅਨਾਜ ਮੰਡੀ 'ਚ ਆਹ ਦਸ ਹਜ਼ਾਰਾਂ ਗੱਟੇ ਕਣਕ ਦੇ ਭਰੇ ਹੋਏ ਪਏ ਨੇ, ਬਹੁਤ ਸਮੇਂ ਦੀ ਕਣਕ ਦੀ ਖਰੀਦ ਹੋ ਚੁੱਕੀ ਆ, ਕਿਸਾਨਾਂ ਨੂੰ ਲਗਭਗ ਪੈਸਾ ਮਿਲ ਵੀ ਚੁੱਕਾ, ਪਰ ਜਿਹੜੇ ਮਜ਼ਦੂਰ ਨੇ ਇੱਥੇ ਕਾਫੀ ਦਿਨ ਹੋ ਗਏ ਮੰਡੀ ਦਾ ਸੀਜ਼ਨ ਖਤਮ ਹੋਏ ਨੂੰ, ਪਰ ਇੱਥੇ ਦਿਨ ਰਾਤ ਇਹਨਾਂ ਬੋਰੀਆਂ ਦੀ ਜਿਹੜੀ ਹੈਗੀ ਭਰੇ ਹੋਏ ਗੱਟੇ ਆ, ਇਹਨਾਂ ਦੀ ਰਾਖੀ ਵਾਸਤੇ ਬੈਠੇ ਹੋਏ ਆ। ਯਾਨੀ ਕਿ ਉਹਨਾਂ ਨੂੰ ਕੰਮ ਉਹਨਾਂ ਨੇ ਵੀਹ ਦਿਨ ਕੀਤਾ ਤੇ ਮਹੀਨਾ ਮਹੀਨਾ ਸਵਾ ਸਵਾ ਮਹੀਨਾ ਉਹ ਬਿਨਾਂ ਇੱਕ ਧੇਲਾ ਵੀ ਲਏ ਇਹ ਚੌਂਕੀਦਾਰਾ ਕਰਨ ਜਿਹੜਾ ਲੱਗੇ ਹੋਏ, ਜਦ ਕਿ ਇਹ ਅਨਾਜ ਹੁਣ ਸਰਕਾਰ ਦਾ ਹੋ ਚੁੱਕਿਆ, ਸਰਕਾਰ ਨੂੰ ਜਿਹੜਾ ਚੱਕ ਲੈਣਾ ਚਾਹੀਦਾ ਸੀਗਾ। ਪਰ ਇਹ ਇਕੱਲਾ ਇਸ ਪਿੰਡ ਦੀ ਦਾਣਾ ਮੰਡੀ ਦਾ ਹਾਲ ਨਹੀਂਗਾ, ਪੰਜਾਬ ਦੀਆਂ ਬਹੁਤ ਸਾਰੀਆਂ ਮੰਡੀਆਂ ਦਾ ਇਹ ਹਾਲ ਆ। ਜ਼ਿਲ੍ਹਿਆਂ ਦੇ ਡੀਸੀ, ਪੰਜਾਬ ਦੀ ਜਿਹੜੀ ਮੁੱਖ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਦਾਅਵੇ ਕਰਦੇ ਰਹੇ ਹੈਗੇ ਆ, ਉਹ ਸਾਰੇ ਇਸ ਮਾਮਲੇ ਤੇ ਚੁੱਪ ਆ। ਉਹਨਾਂ ਨੂੰ ਮੰਡੀਆਂ 'ਚ ਜਿਹੜੇ ਮਹੀਨਾ ਮਹੀਨਾ ਬਿਨਾਂ ਮਤਲਬ ਪੈਸਾ ਲਿਆਂ ਵੀ ਫ੍ਰੀ ਦੀ ਜਿਹੜੀ ਰਾਖੀ ਕਰ ਰਹੇ ਮਜ਼ਦੂਰ, ਉਹ ਰੁਲ ਰਹੇ, ਉਹਨਾਂ ਦੀ ਕੋਈ ਪਰਵਾਹ ਨਹੀਂ ਗੀ। ਬਾਕੀ ਸਿਆਸੀ ਪਾਰਟੀਆਂ ਵਾਸਤੇ ਵੀ ਇਹ ਕੋਈ ਮੁੱਦਾ ਨਹੀਂ, ਉਹ ਚੋਣਾਂ ਦੇ ਪ੍ਰਚਾਰ 'ਚ ਲੱਗੇ ਹੋਏ ਆ, ਪਰ ਉਹ ਕੀ ਮਜ਼ਦੂਰਾਂ ਨੂੰ ਵੋਟ ਨਹੀਂ ਸਮਝਦੇ ਕਿ ਜਿਹੜੀ ਮਜ਼ਦੂਰਾਂ ਦੀ ਮੰਡੀਆਂ ਦੇ ਵਿੱਚ ਖੱਜਲ ਖਰਾਬੀ ਹੋ ਰਹੀ ਹੈਗੀ ਆ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਦੀਪ ਸਿੰਘ ਵਾਲਾ ਦੀ ਅਨਾਜ ਮੰਡੀ ਤੇ ਹੋਰ ਵੀ ਪੰਜਾਬ ਦੀਆਂ ਮੰਡੀਆਂ ਜਿੱਥੇ ਜਿੱਥੇ ਯਾਨੀ ਕਿ ਕਣਕ ਜੋਖੀ ਜਾ ਚੁੱਕੀ ਆ, ਗੱਟੇ ਭਰੇ ਪਏ ਆ ਤੇ ਵੀਹ ਵੀਹ ਦਿਨ ਹੋ ਗਏ ਆ ਮਜ਼ਦੂਰ ਇਹਦੀ ਰਾਖੀ ਕਰ ਰਹੇ ਹੈਗੇ ਆ, ਉਹਨਾਂ ਮਜ਼ਦੂਰਾਂ ਨੂੰ ਕਾਹਦੀ ਸਜ਼ਾ ਲਾਈ ਹੋਈ ਆ ਵੀ ਜਿਹੜੀ ਇਹ ਮਜ਼ਦੂਰਾਂ ਦੀ ਲੁੱਟ ਬੰਦ ਹੋਵੇ ਤੇ ਜਲਦ ਤੋਂ ਜਲਦ ਜਿਹੜੀ ਹੈਗੀ ਆ ਕਣਕ ਇੱਥੋਂ ਆ ਉਹਦੀ ਲਿਫਟਿੰਗ ਜਿਹੜੀ ਆ ਉਹ ਕੀਤੀ ਜਾਵੇ।